ਜਿਹੜੀਆਂ ਗੱਲਾਂ ਪਿਛਲੇ ਸਾਲ ਵਿੱਚ ਹੋਈਆਂ, ਜਿਨ੍ਹਾਂ ਗੁੱਸੇ ਗਿਲਿਆਂ ਕਰਕੇ, ਕ੍ਰੋਧ ਕਰਕੇ ਰਿਸ਼ਤੇ ਟੁੱਟ ਰਹੇ ਨੇ, ਉਹ ਚੀਜ਼ਾਂ ਛੱਡਣੀਆਂ ਨੇ, ਕਰੈਕਟਰ ਬਦਲਣਾ। ਜਿਹਦੇ ਕਰਕੇ ਘਰ ਟੁੱਟ ਰਿਹਾ ਸੀ, ਉਹ ਆਦਤਾਂ ਬਦਲਣੀਆਂ ਨੇ। ਜਿਹਦੇ ਕਰਕੇ ਘਰ ਵਿੱਚ ਕਲੇਸ਼ ਹੋ ਰਿਹਾ ਸੀ, ਉਹ ਕਰੈਕਟਰ ਚੇਂਜ ਕਰਨਾ ਹੈ। ਔਰ ਜਿਹੜੇ ਲੋਕ ਆਪਣੀਆਂ ਹੈਬਿਟਸ ਚੇਂਜ ਨਹੀਂ ਕਰਦੇ, ਆਦਤਾਂ ਨਹੀਂ ਬਦਲਦੇ, ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਬਦਲਾਵ ਨਹੀਂ ਹੋ ਸਕਦਾ, ਕੋਈ ਸੁੱਖ ਨਹੀਂ ਲਿਆ ਸਕਦਾ। ਗੁਰੂ ਵੀ ਸਿੱਖ ਦੀ ਆਦਤ ਬਦਲਦਾ ਹੈ, ਗੁਰੂ ਵੀ ਸਿੱਖ ਦਾ ਕਰੈਕਟਰ ਚੇਂਜ ਕਰਦਾ ਹੈ, ਕਿਰਦਾਰ ਚੇਂਜ ਹੁੰਦਾ ਹੈ ਔਰ ਕਿਰਦਾਰ ਵਾਲੇ ਲੋਕ ਦੁਨੀਆ 'ਚ ਪੂਜੇ ਜਾਂਦੇ ਨੇ। ਜਿਨ੍ਹਾਂ ਦਾ ਕਿਰਦਾਰ ਉੱਚਾ ਹੈ, ਉਹ ਲੋਕ ਦੁਨੀਆ ਵਿੱਚ ਪੂਜੇ ਜਾਂਦੇ ਨੇ ਸੰਸਾਰ ਵਿੱਚ। 550 ਸਾਲ ਉਮਰ ਹੈ ਖਾਲਸੇ ਦੀ, ਸਿੱਖ ਕੌਮ ਦੀ। ਔਰ ਤੁਸੀਂ ਕਿਰਦਾਰ ਇੰਨਾ ਉੱਚਾ ਕੀਤਾ ਤੁਹਾਡੇ ਬਜ਼ੁਰਗਾਂ ਨੇ ਕਿ ਪੂਰੇ ਵਰਲਡ ਵਿੱਚ, ਪੂਰੀ ਦੁਨੀਆ ਵਿੱਚ ਕੇਸਰੀ ਨਿਸ਼ਾਨ ਝੂਲ ਰਿਹਾ। ਪੂਰਾ ਵਰਲਡ ਜਾਣਦਾ ਕਿ ਕੋਈ ਸਿੱਖ ਕੌਮ ਹੈ। ਇਸ ਦੁਨੀਆ ਦੇ ਨਕਸ਼ੇ ਤੇ ਉਹ ਕੋਈ ਸਿੱਖਾਂ ਨੇ ਪ੍ਰਾਪਤੀਆਂ ਕੀਤੀਆਂ ਨੇ। ਸਾਧ ਸੰਗਤ, ਅੱਜ ਪੂਰੇ ਵਰਲਡ ਤੱਕ ਸਿੱਖ ਕੌਮ ਦਾ ਨਾਮ ਹੈ। ਅਮਰੀਕਾ ਦੀ USA ਦੀ ਇੱਕ ਲੇਡੀਜ਼ ਹੋਈ ਹੈ, ਉਹਨੇ 5 PhDਆਂ ਕੀਤੀਆਂ ਨੇ ਧਰਮ ਅਧਿਐਨ ਤੇ। ਉਹਦਾ ਨਾਮ ਹੈ ਮਿਸ ਜੀਨਾ ਕੋਲਰ। ਜਦੋਂ ਉਹਨੂੰ ਨੈੱਟ ਤੇ ਸਰਚ ਕਰੋਗੇ, ਐਸ ਪਰਲ ਵਕ ਦੇ ਨਾਮ ਨਾਲ ਉਹਦੀਆਂ ਥਿਊਰੀਆਂ ਆਉਣਗੀਆਂ ਉਹਦੇ ਤੇ। ਉਹਦਾ ਮੈਸੇਜ ਅਸੀਂ ਦੂਜੇ ਧਰਮਾਂ ਦੀ ਤੁਲਨਾਤਮਕ ਅਧਿਐਨ ਇੱਕ ਪੁਸਤਕ ਹੈ, ਉਹਦੇ ਵਿੱਚ ਛਾਪਿਆ ਹੋਇਆ, ਉਹਦੀ ਸਟੇਟਮੈਂਟ ਹੈ। ਉਹਨੇ ਕਿਹਾ, ਦੁਨੀਆ ਦੇ ਲੋਕੋ, ਮੈਂ ਧਰਮ ਉੱਤੇ, ਧਰਮ ਅਧਿਐਨ ਤੇ 5 PhDਆਂ ਕੀਤੀਆਂ ਨੇ, ਹਰ ਧਰਮ ਦਾ ਗ੍ਰੰਥ ਪੜ੍ਹਿਆ, ਪਰ ਜਦੋਂ ਮੈਂ ਸਿੱਖਾਂ ਦੇ ਗੁਰੂ ਅਖਵਾਉਣ ਵਾਲੇ ਗ੍ਰੰਥ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ, ਟਰਾਂਸਲੇਟ ਪੜ੍ਹੀ, ਤਾਂ ਮੈਨੂੰ ਇੱਕ ਗੱਲ ਸਮਝ ਪਈ, ਜਿੱਦਣ ਕੁੱਲ ਦੁਨੀਆ ਦੇ ਧਰਮਾਂ ਦੇ ਲੋਕ ਆਪੋ ਆਪਣੇ ਦਿਲਾਂ ਵਿੱਚੋਂ ਧਰਮਾਂ ਦੀ ਈਰਖਾ ਕੱਢ ਦੇਣਗੇ, ਜੈਲਸੀ ਕੱਢ ਦੇਣਗੇ ਔਰ ਦਿਲੋਂ ਸਾਫ਼ ਹੋ ਕੇ ਇਨਸਾਫ ਕਰਨਗੇ, ਉਦਣ ਉਹ ਈਸਾਈ ਔਰਤ ਮਿਸ ਐਸ ਪਰਲਵਕ ਲਿਖਦੀ ਹੈ, ਦੁਨੀਆ ਦੇ ਲੋਕੋ, ਉਦਣ ਕੁੱਲ ਦੁਨੀਆ ਦਾ ਇੱਕੋ ਹੀ ਗੁਰੂ ਹੋਏਗਾ, ਉਹ ਗੁਰੂ ਹੋਏਗਾ ਗੁਰੂ ਗ੍ਰੰਥ ਸਾਹਿਬ। ਸੰਨ 2004 ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪਹਿਲਾ ਪ੍ਰਕਾਸ਼ 400 ਸਾਲਾਂ ਮਨਾਇਆ ਗਿਆ।
ਔਰ ਸਾਰੇ ਧਰਮਾਂ ਦੇ ਆਗੂ ਪਹੁੰਚੇ। ਦਲਾਈ ਲਾਮਾ ਪਹੁੰਚਿਆ ਸ੍ਰੀ amritsar ਸਾਹਿਬ ਵਿੱਚ, ਜੇ ਨਿਊ ਸ੍ਰੀ amritsar ਸਾਹਿਬ, ਵੱਡਾ ਦੀਵਾਨ ਉੱਥੇ ਲੱਗਾ। ਔਰ ਸਿੱਖ ਕੌਮ ਦੇ ਸਿਰਮੌਰ ਵਿਦਵਾਨ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ, ਉਹਨਾਂ ਨੇ ਉਦੋਂ katha ਕੀਤੀ। ਵੱਡੇ ਵੱਡੇ ਵਿਦਵਾਨ ਪਹੁੰਚੇ, ਸ਼੍ਰੀ ਰਵੀ ਸ਼ੰਕਰ ਪਹੁੰਚੇ। ਸਨਾਤਨੀ ਮਤ ਵਿੱਚੋਂ ਜਾਮਾ ਮਸਜਿਦ ਦਾ ਸਭ ਤੋਂ ਵੱਡਾ ਮਯੌਰ, ਉਹਦੀ 90 ਸਾਲ ਦੀ ਉਮਰ ਸੀ, ਉਹ ਵੀ ਪਹੁੰਚਿਆ। ਔਰ ਉਹਨੇ ਕਿਹਾ ਸੀ, ਭਾਵੇਂ ਮੇਰੀ ਸਿਹਤ ਸਾਜ਼ਗਾਰ ਨਹੀਂ ਹੈ, ਮੈਂ 90 ਸਾਲ ਦਾ ਬਜ਼ੁਰਗ ਹਾਂ, ਪਰ ਇਸ ਅਵਸਰ ਤੇ ਮੈਂ ਵੀ ਅਕੀਦਤ ਦੇ ਫੁੱਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਜਦਾ ਕਰਨ ਵਾਸਤੇ ਪਹੁੰਚੇ। ਜਿਹੜੇ ਉਹਨੇ 2 ਮਿੰਟਾਂ 'ਚ ਗੱਲ ਕਹੀ, ਉਹ ਵੀ ਬੜੀ ਕਮਾਲ ਦੀ ਸੀ। ਉਨਕੇ ਦੁਨੀਆ ਦੇ ਲੋਕੋ, ਅਜੇ ਸੰਸਾਰ ਦੇ ਲੋਕਾਂ ਨੂੰ ਸਮਝ ਨਹੀਂ ਆਈ ਸੰਸਾਰ ਦੇ। ਜਿੱਦਣ ਦੁਨੀਆ ਦੇ ਲੋਕ ਸਿਆਣੇ ਹੋਣਗੇ, ਜਿੱਦਣ ਧਾਰਮਿਕ ਅਖਵਾਉਣ ਵਾਲੇ ਲੋਕ ਸਿਆਣੇ ਹੋ ਜਾਣਗੇ, ਉੱਦਣ ਸਮਝਦਾਰੀ ਦਾ ਇੱਕੋ ਹੀ ਪ੍ਰਮਾਣ ਹੋਏਗਾ। ਉਸ ਦਿਨ ਸਭ ਧਰਮਾਂ ਦਾ ਇੱਕੋ ਹੀ ਰਹਿਬਰ ਹੋਏਗਾ, ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ। ਇਹ ਵੀ ਨੈੱਟ ਉੱਤੇ ਪਿਆ, ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਮਾਣ ਹੋਣਾ ਚਾਹੀਦਾ ਹੈ ਕਿ ਆਪਾਂ ਉਸ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬਹਿ ਕੇ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ ਹਾਂ। ਬਾਕੀ ਜਿੱਥੋਂ ਤੱਕ ਨਵੇਂ ਸਾਲ ਦੀ ਗੱਲ ਹੈ, ਉਹ ਮੈਂ ਤੁਹਾਨੂੰ ਕਹਿ ਦਾਂ, ਜੋ ਹਜ਼ੂਰ ਨੇ ਬਾਣੀ ਅੰਦਰ ਕਿਹਾ, ਸੋਈ ਚੰਦ ਚੜ੍ਹੇ ਸਿਤਾਰੇ ਸੋਈ ਦੁਨੀਆ ਤਪਤ ਰਹੇ। ਉਹੀ ਚੰਦ ਰਹਿਣਾ, ਉਹੀ ਸੂਰਜ ਰਹਿਣਾ, ਉਹੀ ਧਰਤੀ ਰਹਿਣੀ ਹੈ। ਜੇ ਸੁਭਾਅ ਬਦਲਾਂਗੇ ਫਿਰ ਬਹੁਤ ਕੁਝ ਬਦਲ ਜਾਏਗਾ। 22 ਤੋਂ 25 ਕੰਟਰੀਆਂ ਮੁਸਲਮਾਨਾਂ ਦੀਆਂ ਨੇ, ਅਰਬ ਕੰਟਰੀਆਂ, ਔਰ ਉਹ 22 ਤੋਂ 25 ਕੰਟਰੀਆਂ ਅਰਬ ਕੰਟਰੀਆਂ ਵਾਲੇ ਸਾਲ ਨੂੰ ਮੰਨਦੇ ਨਹੀਂ ਨਵਾਂ, ਉਹ ਨਹੀਂ ਮਨਾਉਂਦੇ। ਉਹ ਕਿਹੜਾ ਮਨਾਉਂਦੇ ਨੇ? ਹਿਜਰੀ ਸੰਨ। ਹਿਜਰੀ ਸੰਨ ਦਾ ਭਾਵ ਹੈ ਜਦੋਂ ਉਹਨਾਂ ਦੇ ਰਹਿਬਰ ਹਜ਼ਰਤ ਮੁਹੰਮਦ ਸਾਹਿਬ ਨੇ ਜਿਸ ਦਿਨ ਹਿਜਰੀ ਕੀਤੀ, ਉਸ ਦਿਨ ਤੋਂ ਉਹ ਤਰੀਕਾਂ ਸ਼ੁਰੂ ਕਰਦੇ ਨੇ, ਉਹ ਹਿਜਰੀ ਸੰਨ ਮਨਾਉਂਦੇ ਨੇ। 22 ਤੋਂ 25 ਕੰਟਰੀਆਂ ਇਸ ਤਰ੍ਹਾਂ ਦੀਆਂ। ਔਰ ਜਿਸ ਦੇਸ਼ ਤੋਂ ਤੁਸੀਂ ਆਏ ਹੋ, ਉਸ ਧਰਤੀ ਤੇ ਜਦੋਂ ਗੁਰੂ ਨੇ ਪਹਿਲੇ ਮਹੀਨੇ ਦੀ ਸ਼ੁਰੂਆਤ ਕੀਤੀ ਤਾਂ ਚੇਤ ਤੋਂ ਕੀਤੀ। ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ। ਭਾਈ ਤੂੰ ਘਣੇ ਆਨੰਦ ਵਿੱਚ ਚੱਲ ਜਾਏਗਾ। ਆ ਮੈਂ ਤੈਨੂੰ ਦੱਸਾਂ ਇਸ ਸਾਲ ਵਿੱਚ ਘਣਾ ਆਨੰਦ ਕਿਵੇਂ ਆਉਣਾ ਹੈ। ਕਹਿੰਦੇ ਰੱਬ ਨੂੰ ਚੇਤੇ ਕਰਨਾ ਸ਼ੁਰੂ ਕਰ ਦੇ ਅੱਜ ਤੋਂ, ਫਿਰ ਘਣੇ ਆਨੰਦ ਵਿੱਚ ਚੱਲ ਜਾਊ। ਔਰ ਉਹ ਵੀ ਸੰਨ ਜਿਹੜਾ ਵੈਸੇ ਬੇਸਿਕਲੀ ਉਹ ਵੀ ਸਾਡਾ ਨਹੀਂ ਹੈ, ਸਾਨੂੰ ਗੁਰੂ ਸਾਹਿਬਾਨਾਂ ਨੇ ਉਹਦੇ ਮੁਤਾਬਕ ਉਪਦੇਸ਼ ਦਿੱਤਾ ਹੈ। ਕਿਉਂ ਭਾਈ? ਉਸ ਦੇਸ਼ ਵਿੱਚ ਬਾਣੀ ਉਚਾਰਨ ਹੋਈ ਹੈ, ਅਦਰਵਾਈਜ਼ ਉਹ ਵੀ ਸੰਨ ਜਿਹੜਾ ਉਹ ਰਾਜਾ ਵਿਕਰਮਾਜੀਤ ਦੇ ਜਨਮ ਤੋਂ ਸ਼ੁਰੂ ਹੁੰਦਾ, ਉਹਨੂੰ ਵਿਕਰਮੀ ਸੰਮਤ ਕਹਿੰਦੇ ਨੇ। ਵਿਕਰਮੀ ਉਹ ਰਾਜੇ ਵਿਕਰਮਾਜੀਤ ਦੇ ਜਨਮ ਤੋਂ ਸ਼ੁਰੂ ਹੁੰਦਾ ਹੈ।
ਪਰ ਸਿੱਖ ਵਾਸਤੇ ਇਹ ਚੀਜ਼ਾਂ ਇੰਨੀਆਂ ਅਹਿਮੀਅਤ ਨਹੀਂ ਰੱਖਦੀਆਂ। ਕੋਈ ਅਹਿਮੀਅਤ ਨਹੀਂ ਇਹਨਾਂ ਚੀਜ਼ਾਂ ਦੀ। ਕਿਹੜਾ ਹੈ ਅਹਿਮੀਅਤ ਇਸ ਗੱਲ ਦੀ ਹੈ, ਗੁਰੂ ਨੇ ਕਿਹਾ ਭਾਈ ਉਹੀ ਦਿਨ, ਉਹੀ ਘੜੀ, ਉਹੀ ਵਕਤ ਸੁਲੱਖਣਾ ਹੈ ਜਿੱਦਣ ਤੂੰ ਆਪਣੇ ਮਨ ਦਾ ਪਾਸਾ ਬਦਲਣਾ। ਭਗਤ ਕਬੀਰ ਸਾਹਿਬ ਦੀ ਇੱਕ ਪੰਕਤੀ ਹੈ, ਕਹਿੰਦੇ ਉਹ ਦੁਨੀਆ ਦੇ ਲੋਕੋ, ਤੁਸੀਂ ਹਾਰੀ ਹੋਈ ਬਾਜੀ ਜਿੱਤ ਸਕਦੇ ਹੋ, ਤੁਹਾਨੂੰ ਪਾਸਾ ਬਦਲਣਾ ਆਉਣਾ ਚਾਹੀਦਾ। ਇੱਕ ਖੇਡ ਦਾ ਨਾਮ ਵੀ ਪਾਸਾ ਹੈ, ਔਰ ਦੂਜੇ ਪਾਸੇ ਉਹਨਾਂ ਕਿਹਾ ਮਨ ਦਾ ਪਾਸਾ ਬਦਲ, ਤੂੰ ਹਾਰਦਾ ਹੋਇਆ ਜਿੱਤ ਜਾਏਗਾ। ਮਨ ਦਾ ਪਾਸਾ ਬਦਲ, ਆਪਣੇ ਮਨ ਦੀਆਂ ਆਦਤਾਂ ਚੇਂਜ ਕਰ। ਕਹੋ ਕਬੀਰ ਤੇ ਜਨ ਕਵੈ ਨ ਹਾਰੈ, ਕੌਣ ਢਾਲ ਜੋ ਜਾਣੈ ਪਾਸਾ। ਜਿਨ੍ਹਾਂ ਨੂੰ ਆਪਣੇ ਮਨ ਦਾ ਪਾਸਾ ਬਦਲਣਾ ਆ ਗਿਆ, ਭਾਈ ਉਹ ਨਹੀਂ ਕਦੇ ਹਾਰਨਗੇ, ਉਹ ਜਿੱਤ ਜਾਣਗੇ। ਸੋ ਇਹ ਜਨਮ ਇੱਕੋ ਚੀਜ਼ ਨਾਲ ਜਿੱਤਿਆ ਜਾਣਾ ਹੈ, ਮਨ ਦਾ ਪਾਸਾ ਬਦਲੋ। ਅੱਜ ਤੋਂ ਮਨ ਦੀਆਂ ਆਦਤਾਂ ਬਦਲਣੀਆਂ ਨੇ। ਜਿਹੜੇ ਕ੍ਰੋਧ ਕਰਕੇ, ਕਲੇਸ਼ ਕਰਕੇ ਪਿਛਲੇ ਘਰਾਂ ਪਰਿਵਾਰਾਂ ਵਿੱਚ ਘਰ ਟੁੱਟ ਰਹੇ ਨੇ, ਉਹਨੂੰ ਆਪਾਂ ਜੋੜਨਾ। ਮੈਂ ਇਹਨਾਂ ਦੇਸ਼ਾਂ ਤੋਂ ਇੱਕ ਗੱਲ ਬੜੀ ਪ੍ਰਭਾਵਿਤ ਹੋ ਕੇ ਥਾਂ ਥਾਂ ਤੇ ਕਹਿੰਦਾ, ਇੱਥੇ ਦੋ ਵਰਡ ਸਭ ਤੋਂ ਵੱਧ ਯੂਜ਼ ਕੀਤੇ ਜਾਂਦੇ ਨੇ। ਦੋ ਵਰਡ ਇਹਨਾਂ ਕੰਟਰੀਆਂ, ਤੁਸੀਂ ਵੀ ਬੱਚਿਆਂ ਨੂੰ ਸਿਖਾਉਂਦੇ ਹੋ। ਪਹਿਲਾ ਵਰਡ ਕੀ ਹੈ? Thank you. ਛੋਟੀ ਜਿਹੀ ਗੱਲ ਤੇ ਕੀ ਕਹਿੰਦੇ ਹੋ? Thank you. ਨਿੱਕਾ ਜਿਹਾ ਬੱਚਾ ਤੁਹਾਡਾ ਤੁਹਾਨੂੰ ਚੀਜ਼ ਚੁੱਕ ਕੇ ਫੜਾਉਂਦਾ, ਤੁਸੀਂ ਜ਼ੁਬਾਨ ਤੋਂ ਕਹਿੰਦੇ ਹੋ ਬੇਟੇ thank you, ਧੰਨਵਾਦ। ਇਹਦਾ ਅਰਥ ਕੀ ਹੈ? ਤੁਹਾਡਾ ਧੰਨਵਾਦ। ਔਰ ਦੂਜਾ ਵਰਡ ਸਭ ਤੋਂ ਵੱਧ ਇੱਕ ਦਿਨ ਵਿੱਚ ਯੂਜ਼ ਹੁੰਦਾ ਇਹਨਾਂ ਕੰਟਰੀਆਂ 'ਚ, ਉਹ ਕੀ ਹੈ? ਸੌਰੀ। ਗਲਤੀ ਨਾ ਵੀ ਹੋਵੇ, ਸੌਰੀ। ਇੱਥੋਂ ਤੱਕ ਪੰਜ ਬੰਦੇ ਟੇਬਲ ਟਾਕ 'ਚ ਗੱਲਾਂ ਕਰਦੇ, ਗੱਲਾਂ ਕਰਦਿਆਂ ਨਿਸ਼ ਛਿੱਕ ਆ ਜਾਏ, ਉਹ ਕਹਿੰਦਾ ਸੌਰੀ, ਕਿਉਂ ਮੇਰੇ ਕਰਕੇ ਗੱਲ ਡਿਸਟਰਬ ਹੋਈ। ਸੌਰੀ ਕਹਿਣ ਨਾਲ ਝਗੜਾ ਮੁੱਕ ਜਾਂਦਾ। ਦੁਨਿਆਵੀ ਰਿਸ਼ਤਿਆਂ ਵਿੱਚ ਵੀ ਸੌਰੀ ਕਹਿਣ ਨਾਲ ਝਗੜੇ ਮੁੱਕ ਜਾਂਦੇ ਨੇ। ਇਹੀਓ ਗੱਲ ਗੁਰੂ ਨੇ ਸਿਖਾਈ, ਉਹ ਸਿੱਖਾ ਜਦੋਂ ਸਵੇਰੇ ਅੰਮ੍ਰਿਤ ਵੇਲੇ ਤੇਰੀ ਨੀਂਦ ਵਿੱਚੋਂ ਜਾਗ ਖੁੱਲੇ, ਦਿਨ ਦੇ ਸ਼ੁਰੂਆਤ ਵਿੱਚ ਰੱਬ ਦਾ ਸ਼ੁਕਰਾਨਾ ਕਰਕੇ ਕਹਿ ਸਤਨਾਮ ਸ੍ਰੀ। Thanks ਕਰ ਰੱਬ ਦਾ, ਤੇਰੀਆਂ ਅੱਖਾਂ ਖੁੱਲੀਆਂ ਨੇ। Thanks ਕਰ, ਤੈਨੂੰ ਇੱਕ ਦਿਨ ਉਮਰ ਮਿਲੀ ਹੈ। Thanks ਕਰ, ਰੱਬ ਦਾ ਸ਼ੁਕਰਾਨਾ ਕਰ, ਤੇਰੇ ਅੰਗ ਪੈਰ ਸਹੀ ਸਲਾਮਤ ਨੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਰੋਜ਼ ਉੱਠ ਕੇ ਅੱਖਾਂ ਖੋਲਦਿਆਂ ਕਹਿ ਸਤਨਾਮ ਸ੍ਰੀ। ਇਹ ਫਿਰ ਨਵਾਂ ਸਾਲ ਹੈ, ਜੇ ਸਵੇਰੇ ਉੱਠਦਿਆਂ ਤੁਹਾਨੂੰ waheguru ਚੇਤੇ ਆਵੇ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, ਆਪ ਵੀ waheguru ਕਹਿਣਾ, ਆਪਣੇ ਬੱਚਿਆਂ ਨੂੰ ਵੀ ਉਠਾਉਣ ਲੱਗਿਆਂ ਕਹਿਣਾ ਬੇਟੇ ਉੱਠ ਬੋਲ ਸਤਨਾਮ ਸ੍ਰੀ, ਧੀਏ ਉੱਠ ਪੁੱਤ ਬੋਲ ਸਤਨਾਮ ਸ੍ਰੀ। ਫਿਰ ਨਵਾਂ ਸਾਲ ਹੈ, ਕੋਈ ਬਦਲਾਵ ਹੋਇਆ। ਰੋਜ਼ ਜਪਣਾ ਸ਼ੁਰੂ ਕਰੋ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਇੰਨਾ ਕੁ ਪੱਕਾ ਕਰ ਲਓਗੇ ਵੀ ਜਦੋਂ ਤੁਹਾਡੀ ਨੀਂਦ ਚੋਂ ਜਾਗ ਖੁੱਲੇ waheguru ਕਹਿ ਲਿਆ ਕਰੋਗੇ? ਇਹ ਤਾਂ ਹੋਣਾ ਜੇ ਸਮੇਂ ਸਿਰ ਉੱਠੋਗੇ। ਜੇ ਅਲਾਰਮ ਬੰਦ ਬੰਦ ਕਰਕੇ ਲੇਟ ਹੋਣਾ, ਫਿਰ ਤਾਂ ਨੱਠ ਭੱਜ ਪਈ, ਅੱਗ ਉਹ ਛੇਤੀ ਚੱਲ, ਛੇਤੀ ਚੱਲ, ਲੇਟ ਹੋ ਗਏ, ਫਿਰ waheguru ਭੁੱਲ ਜਾਣਾ। ਜਦੋਂ ਨੀਂਦ ਚੋਂ ਜਾਗ ਖੁੱਲੇ ਕੀ ਕਹਿਣਾ? ਸਤਨਾਮ ਸ੍ਰੀ।
ਕਹਿ ਲਓਗੇ ਭਾਈ? ਹੱਥ ਖੜੇ ਕਰਕੇ ਜੈਕਾਰਾ ਛੱਡੋ, ਫਿਰ ਨਵਾਂ ਸਾਲ ਹੈ, ਸਵੇਰੇ ਸ਼ੁਰੂ ਕਰਨਾ। ਬੋਲੇ ਸੋ ਨਿਹਾਲ। ਇਹ ਰੱਬ ਦਾ ਹੈ thanks, thank you waheguru, ਤੁਹਾਡਾ ਧੰਨਵਾਦ। ਤੇ ਦੂਜਾ ਕੰਮ ਕੀ ਸ਼ੁਰੂ ਕਰਨਾ ਹੈ? ਸਾਰਾ ਦਿਨ ਲੰਘ ਗਿਆ ਕੰਮ ਤੇ, ਘਰ ਦੇ ਕੰਮਾਂ ਤੇ, ਬੱਚਿਆਂ ਵਿੱਚ, ਕਾਰੋਬਾਰ, ਰਾਤ ਪਈ ਹੈ, ਰਾਤੀ ਸੌਣ ਲੱਗਿਆਂ ਇੱਕ ਗੱਲ ਯਾਦ ਕਰਨੀ ਹੈ, ਰੱਬ ਦੀਆਂ ਦਿੱਤੀਆਂ ਅੱਖਾਂ ਨਾਲ ਅੱਜ ਕਿੰਨਾ ਕੁਝ ਬੁਰਾ ਵੇਖ ਹੋ ਗਿਆ, ਰੱਬ ਦੀ ਦਿੱਤੀ ਜ਼ੁਬਾਨ ਨਾਲ ਅੱਜ ਕਈ ਕੁਝ ਕੌੜਾ ਬੋਲ ਹੋ ਗਿਆ, ਰੱਬ ਦੀ ਦਿੱਤੀ ਜ਼ੁਬਾਨ ਨਾਲ ਅੱਜ ਝੂਠ ਵੀ ਬੋਲ ਹੋ ਗਿਆ। ਰਾਤੀ ਸੌਣ ਲੱਗਿਆਂ ਮਾਫੀ ਮੰਗ ਕੇ ਕਹੀਂ, waheguru ਮਾਫ ਕਰ ਦਿਓ। ਜੇ ਲੇਖਾ ਲੈਣ ਤੇ ਰੱਬ ਆ ਜਾਏ, ਆਪਾਂ ਲੇਖੇ ਤੋਂ ਨਹੀਂ ਛੁੱਟ ਸਕਦੇ। ਸੌਣ ਲੱਗਿਆਂ ਕਹਿ ਲੇਖੇ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਭਾਰ ਉਤਾਰ। ਰੱਬ ਤੋਂ ਸੌਰੀ ਮੰਗ ਕੇ ਸੌਂਵੋ, ਮੇਰਾ ਵਿਸ਼ਵਾਸ ਹੈ ਲੇਖਾ ਨਹੀਂ ਦੇਣਾ ਪਏਗਾ, ਉਹ ਨਾਲ ਦੀ ਨਾਲ ਨਿਬੇੜ ਦਿੰਦਾ। ਔਰ ਅਗਲੀ ਗੱਲ, ਆਪਣਾ ਸੁਭਾਅ, ਆਪਣੀਆਂ ਹੈਬਿਟਸ ਚੇਂਜ ਕਰਨੀਆਂ। ਗੁੱਸਾ ਆਉਣਾ ਮਨ ਦਾ ਸੁਭਾਅ ਹੈ, ਹਰ ਬੰਦੇ ਨੂੰ ਆਉਂਦਾ ਹੈ। ਮੇਰੇ ਤੋਂ ਲਿਖ ਕੇ ਲੈ ਲਓ, ਜਿਹੜਾ ਬੰਦਾ ਇਹ ਕਹਿੰਦਾ ਕਿ ਮੈਂ ਬਾਣੀ ਬਹੁਤ ਪੜ੍ਹਦਾ, ਮੈਨੂੰ ਗੁੱਸਾ ਨਹੀਂ ਆਉਂਦਾ, ਉਹਨੂੰ ਜ਼ਿਆਦਾ ਆਉਣਾ। ਜਦੋਂ ਉਹਦਾ ਲੈਵਲ ਚੈੱਕ ਕਰੋਗੇ ਨਾ, ਉਹਨੂੰ ਜ਼ਿਆਦਾ ਆਉਣਾ। ਇਹ ਹੋਏ ਨਹੀਂ ਸਕਦਾ ਕੋਈ ਬੰਦਾ ਬਾਣੀ ਪੜ੍ਹਦਾ ਤੇ ਉਹ ਕਹੇ ਮੈਨੂੰ ਗੁੱਸਾ ਨਹੀਂ ਆਉਂਦਾ। ਗੁੱਸਾ ਆਉਂਦਾ, ਗੁੱਸਾ ਆਉਣਾ ਮਾੜਾ ਨਹੀਂ ਹੈ, ਉਹ ਮਨ ਦਾ ਸੁਭਾਅ ਹੈ, ਪਰ ਗੁੱਸਾ ਹਟਾਉਣਾ ਸਭ ਤੋਂ ਮਾੜਾ ਹੈ। ਜੇ ਗੁੱਸਾ ਮਨ ਵਿੱਚ ਰਹਿਣ ਲੱਗ ਪਿਆ, ਦੇਹੀ ਨੂੰ ਰੋਗ ਲੱਗਣਗੇ। ਗੁੱਸਾ ਮਨ 'ਚ ਨਹੀਂ ਰਹਿਣਾ ਚਾਹੀਦਾ। ਇਹ ਰੋਜ਼ ਦਾ ਨੇਮ ਬਣਾਓ। ਆਪਾਂ ਗ੍ਰਸਤੀ ਬੰਦੇ ਆ, ਘਰਾਂ ਵਿੱਚ ਕਈ ਵਾਰ ਗੁੱਸੇ ਰਾਜੀ ਹੋਣਾ, ਰਾਤ ਬਦਲੀ ਤੇ ਸਿਆਣੇ ਕਹਿੰਦੇ ਸੀ ਬਾਤ ਬਦਲ ਜਾਣੀ ਚਾਹੀਦੀ। ਇੱਥੇ ਲੋਕ ਕਈ ਕਈ ਦਿਨ ਉਹ ਗੱਲ ਨਹੀਂ ਛੱਡਦੇ, ਕਈ ਕਈ ਦਿਨ ਉਹ ਝਗੜਾ ਚੱਲਦਾ, ਕਈ ਕਈ ਦਿਨ। ਰਾਤ ਬਦਲੀ ਤੇ ਬਾਤ ਬਦਲ ਜਾਣੀ ਚਾਹੀਦੀ ਹੈ। ਇਹ ਆਪਣੇ ਮਨ 'ਚ ਪੱਕਾ ਧਾਰਨ ਕਰੋ। ਅੱਜ ਵਾਲੇ ਕੱਪੜੇ ਮੈਲੇ ਹੋ ਗਏ, ਕੱਲ੍ਹ ਨਹੀਂ ਪਾਏ, ਧੋ ਲਏ। ਅੱਜ ਵਾਲੇ ਰਾਤ ਦੇ ਭਾਂਡੇ ਘਰ 'ਚ ਕੋਈ ਰੱਖਦਾ? ਸਵੇਰੇ ਵੀ ਖਾਣੇ ਜੂਠੇ ਰੱਖ ਲਓ ਬਈ, ਆਪੋ ਆਪਣੀ ਕੌਲੀ, ਆਪਣੇ ਥਾਲ ਨਾ ਧੋਇਓ, ਸਵੇਰੇ ਖਾਣਾ ਨਹੀਂ। ਮੈਲੇ ਗੰਦੇ ਥਾਲ ਰੋਟੀ ਪ੍ਰਸ਼ਾਦਾ ਛਕਿਆ ਉਹ ਧੋ ਲੈ, ਕੱਪੜੇ ਮੈਲੇ ਉਹ ਧੋ ਲੈ, ਘਰ 'ਚ ਝਾੜੂ ਪੋਚਾ ਡਸਟ ਕਰ ਲਈ, ਸਾਰਾ ਕੁਝ ਹੋ ਗਿਆ। ਜੇ ਸੱਜਣੋਂ ਘਰ ਸੋਹਣਾ ਸਾਫ਼ ਲੱਗਦਾ, ਕੱਪੜੇ ਧੋਤੇ ਸੋਹਣੇ ਲੱਗਦੇ ਨੇ, ਭਾਂਡੇ ਸਾਫ਼ ਕੀਤੇ ਸੋਹਣੇ ਲੱਗਦੇ ਨੇ, ਇਹ ਵੀ ਯਾਦ ਰੱਖਿਓ, ਘਰ ਨੂੰ, ਜ਼ਿੰਦਗੀ ਨੂੰ ਸੋਹਣਾ ਬਣਾਉਣਾ, ਜਿਹੜੀ ਗੱਲ ਅੱਜ ਹੋਈ ਉਹ ਕੱਲ੍ਹ ਨਹੀਂ ਹੋਣੀ ਚਾਹੀਦੀ, ਰਾਤੀ ਖਤਮ ਕਰ ਦਿਓ। ਜੇ 20-20 ਦਿਨ ਪੱਕਾ ਰੱਖਣਾ, ਅੱਛਾ ਮੈਂ ਉਹ ਵੀ ਘਰ ਦੇਖਿਆ 8-8 ਦਿਨ ਤੀਵੀਂ ਆਦਮੀ ਨਹੀਂ ਬੋਲਦੇ, ਹੱਦ ਹੋ ਗਈ ਗੱਲ ਵਾਲੀ ਯਾਰ, ਕਿਸ ਕਿਸ ਦੁਨੀਆ 'ਚ ਰਹਿ ਰਹੇ ਹੋ?
8-8 ਦਿਨ ਨਹੀਂ ਬੋਲੋਗੇ ਆਪਸ ਵਿੱਚ, ਤੁਹਾਡੇ ਸਰੀਰ ਨੂੰ ਰੋਗ ਲੱਗਣ ਤੋਂ ਕੋਈ ਨਹੀਂ ਬਚਾ ਸਕਦਾ। 8-8 10-10 ਦਿਨ ਵਾਈਫ ਹਸਬੈਂਡ ਬੋਲ ਨਹੀਂ ਰਹੇ, ਤੁਹਾਨੂੰ ਰੋਗ ਲੱਗਣੋਂ ਕੋਈ ਨਹੀਂ ਬਚਾ ਸਕਦਾ। ਜਿੱਥੇ ਮਰਜ਼ੀ ਮੱਥਾ ਟੇਕੀ ਜਾਇਓ, ਇੱਕੋ ਚੀਜ਼ ਹੈ, ਮਨ ਦਾ ਸੁਭਾਅ ਬਦਲੋ। ਗੱਲ ਰਾਤ ਗਈ ਤੇ ਬਾਤ ਖਤਮ ਹੈ, ਨਵੇਂ ਸਿਰਿਓਂ ਸ਼ੁਰੂ ਕਰੋ ਭਾਈ, ਫਿਰ ਸੁੱਖ ਮਿਲੇਗਾ। ਅਗਾਹਾਂ ਕੋ ਤਰੰਗ, ਪਿੱਛਾ ਫੇਰ ਨਾ ਮੋੜੜਾ, ਪਿਛਲੀਆਂ ਗੱਲਾਂ ਨਹੀਂ ਕਰੀਦੀਆਂ, ਨੋ ਲੁਕਿੰਗ ਬੈਕ। ਜੇ ਸੁਖੀ ਹੋਣਾ ਹੈ, ਆਪਣੇ ਮਨ ਦਾ ਪਾਸਾ ਬਦਲੋ। ਜੋ ਕੱਲ ਹੋ ਗਿਆ ਉਹਨੂੰ ਕੱਲ ਖਤਮ ਕਰ ਦਿਓ। ਕਰ ਲਓਗੇ ਬੀਬੀਓ? ਕਰ ਲਓਗੇ? ਪੱਕੀ ਗੱਲ ਹੈ? ਤੁਸੀਂ ਵੀ ਭਾਈ ਜਦੋਂ ਰਾਤੀ ਸੋਣਾ, waheguru ਤੋਂ ਸਭ ਨੇ ਮਾਫੀ ਮੰਗਣੀ ਰੱਬ ਕੋਲੋਂ, ਔਰ ਆਪਣੇ ਮਨ 'ਚ ਗੁੱਸਾ ਨਹੀਂ ਰੱਖਣਾ। ਤੀਵੀਂ ਆਦਮੀ, ਵਾਈਫ ਹਸਬੈਂਡ, ਪਤੀ ਪਤਨੀ ਦੀ ਕੋਈ ਲੜਾਈ ਨਹੀਂ ਹੋਣੀ ਹੋਣੀ ਚਾਹੀਦੀ। ਜੇ ਹੋਈ ਹੈ ਸਭ ਦੇ ਘਰ ਹੁੰਦੀ, ਉਹਨੂੰ ਰਾਤੋਂ ਰਾਤ ਖਤਮ ਹੋ ਜਾਣਾ ਚਾਹੀਦਾ, ਲੰਬਾ ਨਹੀਂ ਕਰੋ। ਜੇ ਲੰਬਾ ਕਰੋਗੇ ਤਾਂ ਹਜ਼ੂਰ ਨੇ ਕਿਹਾ ਰੋਗ ਲੱਗਣਗੇ, ਜੇ ਕੱਢ ਦੋਗੇ ਮਨ ਚੋਂ ਨਹੀਂ ਲੱਗਣਗੇ। ਆਹ ਪੰਕਤੀ ਪੜ੍ਹੋ, ਤੁਹਾਨੂੰ ਯਾਦ ਹੈ, ਜਿਹਦੇ ਵਿੱਚ ਹਜ਼ੂਰ ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ। ਬੁਰੇ ਦਾ ਵੀ ਭਲਾ ਕਰਨਾ, ਇਹ ਤਾਂ ਆਪਣਾ ਘਰ ਪਰਿਵਾਰ ਬੱਚੇ ਆ, ਆਪਾਂ ਕਿਉਂ ਬੁਰਾ ਕਰਨਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਡਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਜਿੰਨੇ ਪਤੀ ਪਤਨੀ ਬੈਠੇ ਆ, ਗਿਲੇ ਸ਼ਿਕਵੇ ਰਾਤੋਂ ਰਾਤ ਖਤਮ ਹੋ ਜਾਣੇ ਚਾਹੀਦੇ, ਅਗਲੇ ਦਿਨ ਨਹੀਂ। ਤੁਹਾਡੀ ਲੜਾਈ ਬੱਚਿਆਂ ਵਿੱਚ ਨਹੀਂ ਜਾਣੀ ਚਾਹੀਦੀ। ਤੇ ਇੱਕ ਗੱਲ ਮੈਂ ਹੁਣ ਸਿਮਰਨ ਕਰਾ ਕੇ ਬਾਅਦ ਚ ਕਹਿਣੀ ਹੈ, ਪਹਿਲਾਂ ਨਹੀਂ ਕਹਿਣੀ, ਕਿਉਂਕਿ 12 ਵੱਜ ਗਏ ਨੇ, ਮੈਂ ਪਹਿਲਾਂ ਨਹੀਂ ਕਹਿਣੀ। ਪੂਰੀ ਦੁਨੀਆ ਕਿਸੇ ਹੋਰ ਤਰੀਕੇ ਨਾਲ ਇੰਜੋਏ ਮਨਾ ਕਰ ਰਹੀ ਹੈ, ਕੋਈ ਪੱਬਾਂ ਕਲੱਬਾਂ 'ਚ ਕੋਈ ਹੋਰ ਰੌਲਾ ਪੈ ਰਿਹਾ। ਆਪਾਂ ਕੀ ਕਹਿਣਾ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤੁਹਾਡਾ ਨਾਮ ਨਾ ਵਿਸਰੇ। ਮਹਾਰਾਜ ਕਿਰਪਾ ਕਰਿਓ, ਇਹ ਨਵੇਂ ਸਾਲ 'ਚ ਨਿਤਨੇਮ ਵੱਧ ਤੋਂ ਵੱਧ ਕਰਾਇਓ। ਪਿਛਲੇ ਸਾਲ 'ਚ ਕਈ ਨਿਤਨੇਮ ਰਹਿ ਗਏ, ਇਸ ਸਾਲ ਵਿੱਚ ਨਿਤਨੇਮ ਰਹਿ ਨਾ ਜਾਵੇ। ਸਤਿਗੁਰੂ ਵੱਧ ਤੋਂ ਵੱਧ ਨੇਮ ਕਰਾ ਲਿਓ, ਇਹ ਗੁਰੂ ਕੋਲੋਂ ਮੰਗਿਓ। ਮੰਗੋ ਸਾਰੇ ਪਿਆਰ ਨਾਲ, ਫਿਰ ਪਿਆਰ ਨਾਲ ਜਪਾਂਗੇ। ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਤੋਂ ਇੱਕ ਵਾਰ ਜਕਾਰੇ ਛੱਡ ਦਿਓ।
ਗੱਜ ਗੱਜ ਕਰੇ ਜਾਵੇ, ਨਿਹਾਲ ਹੋ ਜਾਵੇ। ਪੁੱਤਰਾਂ ਦੇ ਦਾਨੀ, ਪੰਥ ਦੇ ਬਾਨੀ, ਅੰਮ੍ਰਿਤ ਕੇ ਦਾਤੇ, ਨੀਲੇ ਦੇ ਸ਼ਾਹ ਸਵਾਰ, ਚਿੱਟਿਆਂ ਬਾਜਾਂ ਵਾਲੇ, ਜੋਗੀ ਪ੍ਰੀਤਮ ਸ਼ਾਹ ਸ਼ਹਿਨਸ਼ਾਹ ਕਾਲ ਦੇ ਸੁੱਤ, ਪੰਥ ਦੇ ਪਿਤਾ ਧੰਨ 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 ਗੁਰੂ ਗੋਬਿੰਦ ਸਿੰਘ ਮਹਾਰਾਜ, ਸੱਚੇ ਪਿਤਾ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਸਤਿ ਸ੍ਰੀ waheguru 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 Guru waheguru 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 waheguru. ਵਾਹ ਵਾਹ, ਗੁੰਜਾਂ ਪਾ ਦਿਓ। waheguru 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 waheguru. ਗੱਜ ਕੇ waheguru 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 waheguru. Waheguru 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 waheguru.
waheguru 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 ਗੁਰੂ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਮੰਗੋ ਆਹਾ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ। ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀ, ਨਾਨਕ ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਕਰ। ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕਰੋ ਬੇਨੰਤੀ। ਨਾਨਕ ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਰ ਕਿਰਪਾ। ਆਖੋ ਸਤਨਾਮ ਸ੍ਰੀ। ਹੁਣ ਕੁਝ ਜ਼ਰੂਰੀ ਗੱਲਾਂ ਉਹ ਸੁਣਿਓ। ਹੈਬਿਟਸ ਕੀ ਚੇਂਜ ਕਰਨੀ, ਆਪਣਾ ਸੁਭਾਅ ਬਦਲਣਾ। ਕਿਉਂ ਬਦਲਣਾ ਭਾਈ? ਆਖੋ ਸਤਨਾਮ ਸ੍ਰੀ। ਸੁਭਾਅ ਬਦਲਣ ਨਾਲ ਗੁਰੂ ਨਾਲ ਪਿਆਰ ਪੈਣਾ, ਸੁਭਾਅ ਬਦਲਣ ਨਾਲ ਪਹਿਲਾਂ ਪਰਿਵਾਰ ਨਾਲ ਪਿਆਰ ਪੈਣਾ। ਆਪੋ ਆਪਣਾ ਸੁਭਾਅ ਬਦਲਣਾ। ਅੱਛਾ, ਕਈ ਬੰਦੇ ਪਤਾ ਕੀ ਕਹਿੰਦੇ, ਗ੍ਰਸਤੀ ਤੌਰ ਤੇ। ਉਹ ਜੀ ਇਹ ਬੰਦਾ ਘਰ ਵਾਲੀ ਤੋਂ ਬੜਾ ਡਰਦਾ ਹੈ, ਘਰ ਵਾਲੀ ਤੋਂ ਬੜਾ ਡਰਦਾ ਹੈ। ਮੈਂ ਕਈ ਵਾਰ live ਤੋਂ ਕਿਹਾ, ਸਿੱਖੋ, ਘਰ ਵਾਲੀ ਤੋਂ ਡਰਨਾ ਚਾਹੀਦਾ। ਜਿਹੜੇ ਘਰ ਵਾਲੀਆਂ ਤੋਂ ਨਹੀਂ ਡਰਦੇ, ਉਹਨਾਂ ਦੇ ਘਰ ਵੀ ਨਹੀਂ ਵੱਸਦੇ। ਡਰਨਾ ਚਾਹੀਦਾ। ਘਰ ਵਾਲੀ ਨੂੰ ਘਰ ਵਾਲੇ ਤੋਂ ਵੀ ਡਰਨਾ ਚਾਹੀਦਾ। ਕਿਹੜੀ ਗੱਲੋਂ? ਜਿਸ ਗੱਲੋਂ ਘਰ ਟੁੱਟਦਾ ਨਜ਼ਰ ਆਏ, ਉਹ ਤੋਂ ਡਰਨਾ ਚਾਹੀਦਾ। ਜਿਸ ਕੰਮ ਤੋਂ ਬੱਚੇ ਰੁਲਦੇ ਨਜ਼ਰ ਆਉਣ ਕਿ ਸਾਡੇ ਸਟੈਪ ਨਾਲ ਬੱਚੇ ਰੁਲ ਜਾਣੇ, ਉਹ ਤੋਂ ਡਰਨਾ ਚਾਹੀਦਾ। ਜਿਸ ਗੱਲੋਂ ਘਰ ਵਿੱਚ ਕੋਈ ਫ੍ਰਿਕਸ਼ਨ ਪੈਦਾ ਹੋ ਰਹੀ ਹੈ, ਪਤਨੀ ਨਾਰਾਜ਼ ਹੋ ਰਹੀ ਹੈ, ਪਤੀ ਨੂੰ ਡਰਨਾ ਚਾਹੀਦਾ। ਜਿਸ ਗੱਲੋਂ ਪਤੀ ਨਾਰਾਜ਼ ਹੁੰਦਾ, ਪਤਨੀ ਨੂੰ ਡਰਨਾ ਚਾਹੀਦਾ। ਮੈਂ ਕੋਲੋਂ ਨਹੀਂ ਕਹਿ ਰਿਹਾ। ਜਦੋਂ ਗ੍ਰਸਤ ਸ਼ੁਰੂ ਹੋਇਆ, ਲਾਵਾਂ ਹੋਈਆਂ। ਲਾਵਾਂ ਵਿੱਚ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਹਜ਼ੂਰ ਕਹਿੰਦੇ, ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੇ ਰਾਮ ਹਦੂਰ। ਇਹ ਲਾਮਾ ਹੈ ਨਾ, ਨਿਰਮਲ ਭਉ ਪਾਇਆ। ਭਉ ਦਾ ਅਰਥ ਡਰ। ਭਾਈ ਨਿਰਮਲ ਭਉ ਰੱਖਣਾ, ਡਰ ਰੱਖਣਾ ਇੱਕ ਦੂਜੇ ਦਾ ਕਿ ਨਾ ਇਸ ਗੱਲੋਂ ਮੇਰਾ ਘਰ ਟੁੱਟਦਾ, ਇਹ ਕੰਮ ਨਹੀਂ ਮੈਂ ਕਰਨਾ। ਆਫਟਰ ਮੈਰਿਜ ਆਪੋ ਆਪਣਾ ਸੁਭਾਅ, ਆਪਣੀਆਂ ਹੈਬਿਟਸ ਚੇਂਜ ਕਰੋ। ਬੰਦਾ ਵਿਆਹ ਤੋਂ ਪਹਿਲਾਂ, ਮੈਰਿਜ ਤੋਂ ਪਹਿਲਾਂ ਦੋਸਤਾਂ ਮਿੱਤਰਾਂ 'ਚ ਬਹਿੰਦਾ, 10 ਵੱਜ ਜਾਣ ਕੋਈ ਗੱਲ ਨਹੀਂ, ਅੱਧੀ ਤਨਖਾਹ ਮਾਂ ਪਿਓ ਨੂੰ ਦਿੰਦਾ ਕੋਈ ਗੱਲ ਨਹੀਂ। ਆਫਟਰ ਮੈਰਿਜ ਕੋਈ ਪੁੱਛਣ ਵਾਲਾ ਆ ਗਿਆ, ਉਹਨੇ ਪੁੱਛਣਾ ਹੈ, ਸਰਦਾਰ ਜੀ 6 ਵਜੇ ਦੀ ਜੌਬ ਖਤਮ ਹੋਈ, 8 ਵੱਜ ਗਏ, ਕਿੱਥੇ ਰਹੇ? ਉਹਦਾ ਹੱਕ ਬਣਦਾ। ਉਹਨੇ ਤਨਖਾਹ ਪੁੱਛਣੀ ਹੈ ਕਿ ਜੇ ਇੰਨੇ ਡਾਲਰ ਆਉਂਦੇ ਨੇ 5000 ਤੇ ਇਹ 4 ਕਿਉਂ, 1000 ਕਿੱਧਰ ਹੈ? ਉਹਨੇ ਪੁੱਛਣਾ, ਉਹਦਾ ਪੁੱਛਣ ਦਾ ਹੱਕ ਬਣਦਾ। ਜਿਹੜੀਆਂ ਬੀਬੀਆਂ ਨਹੀਂ ਪੁੱਛਦੀਆਂ, ਉਹਨਾਂ ਦੇ ਘਰ ਬਣਦੇ ਵੀ ਨਹੀਂ। ਮਾਈ ਬਣਾਉਣ ਤੇ ਆ ਜਾਏ ਤੇ ਸੱਜਣੋਂ ਸੂਈ ਨਾਲ ਘਰ ਬਣਾ ਦਿੰਦੀ ਹੈ, ਉਜਾੜਨ ਤੇ ਆ ਜਾਏ ਇੱਕ ਪਲਾਂ ਚ ਉੱਜੜ ਜਾਂਦਾ। ਮੈਂ ਕਈ ਵਾਰ ਕਹਿੰਦਾ ਹੁੰਦਾ, ਰਾਜੇ ਦਾ ਰਾਜ ਉਦੋਂ ਫੇਲ ਹੁੰਦਾ ਜਦੋਂ ਵਜ਼ੀਰ ਮਾੜੇ ਨਿਕਲ ਜਾਣ। ਬੀਬੀ ਘਰ ਦੀ ਵਜ਼ੀਰ ਹੈ ਭੈਣੋ, ਮੰਤਰੀ। ਮੰਤਰੀਆਂ ਨੂੰ ਵਿਭਾਗ ਵੰਡੇ ਜਾਂਦੇ ਨੇ ਕਿ ਤੇਰਾ ਵਿਭਾਗ। ਜਿਹੜੇ ਰਾਜੇ ਦੇ ਮੰਤਰੀ ਮਾੜੇ ਨਿਕਲ ਜਾਣ, ਉਹਦਾ ਰਾਜ ਨਹੀਂ ਕਦੇ ਚੱਲਦਾ। punjab ਵਿੱਚ, ਹਿੰਦੁਸਤਾਨ ਵਿੱਚ, india ਵਿੱਚ, ਭਾਰਤ ਵਿੱਚ 10 ਸਾਲ ਇੱਕ ਸਰਦਾਰ ਨੇ ਰਾਜ ਕੀਤਾ, ਪ੍ਰਾਈਮ ਮਿਨਿਸਟਰ ਰਿਹਾ, ਇੱਕ ਵੀ ਉਹਦੇ ਘੁਟਾਲੇ ਦਾ ਉੱਤੇ ਕੇਸ ਨਹੀਂ ਹੈ। ਹੁਣ ਪਿੱਛੇ ਜਾਏ ਬਿਰਧ ਸੀ, ਸਰੀਰ ਛੱਡ ਗਿਆ, ਇੱਕ ਵੀ ਉਹਦੇ ਉੱਤੇ ਕੋਈ ਘੁਟਾਲੇ ਦਾ ਕੇਸ ਦਰਜ ਨਹੀਂ, ਪਰ ਉਹਦੇ ਮੰਤਰੀ ਮਾੜੇ ਨਿਕਲ ਗਏ, ਰਾਜ ਦਾ ਭੱਠਾ ਬਹਿ ਗਿਆ। ਦੇਸ਼ ਦਾ ਰਾਜਾ ਬਹੁਤਾ ਪੜ੍ਹਿਆ ਨਹੀਂ ਹੈ, ਮੰਤਰੀ ਚੰਗੇ ਨੇ ਦੋ ਚਾਰ, ਉਹ ਚਲਾਈ ਜਾਂਦੇ ਨੇ ਖਿੱਚ ਕੇ। ਮਿਨਿਸਟਰ ਚੰਗਾ ਹੋਣਾ ਚਾਹੀਦਾ, ਰਾਜੇ ਨੂੰ ਖਿੱਚ ਕੇ ਰਾਜ ਚਲਾ ਲੈਂਦਾ। ਬੀਬੀਆਂ ਘਰ ਦੀਆਂ ਮਿਨਿਸਟਰ ਨੇ, ਬੰਦੇ ਨੇ ਕਮਾਈ ਕਰਨੀ ਹੈ, ਹਿਸਾਬ ਨਾਲ ਚੱਲ ਕੇ ਬੀਬੀਆਂ ਨੇ ਘਰ ਬਣਾਉਣੇ ਨੇ। ਬੀਬੀਓ ਤੁਹਾਡੀ ਅਗਵਾਈ ਚਾਹੀਦੀ ਹੈ, ਯੋਗ ਉਹ ਵੀ, ਗਲਤ ਨਹੀਂ।
ਜੇ ਮਿਨਿਸਟਰ ਮੰਤਰੀ ਮਾੜਾ ਨਿਕਲ ਜਾਏ ਫਿਰ ਝਗੜਾ ਹੁੰਦਾ। ਅੱਛਾ, ਇੱਕ ਬੇਨਤੀ ਹੋਰ ਕਰਾਂ, ਮੇਰੇ ਕਰਕੇ ਕਿਤੇ ਘਰ ਜਾ ਕੇ ਰੋਬ ਨਾ ਪਾਉਣ ਲੱਗ ਜਾਓ, ਮੰਤਰੀ ਹੁੰਦੀਆਂ ਸੀ ਘਰ ਦੀਆਂ, ਹੋਰ ਇਸ ਸਿਰੇ ਡਾਂਗ ਖੜਕੀ ਹੋਵੇ। ਮੰਤਰੀ ਜ਼ਰੂਰ ਹੈ, ਇੱਕ ਦੂਜੇ ਦੀ ਰਿਸਪੈਕਟ ਕਰਨੀ ਹੈ, ਸਤਿਕਾਰ ਕਰਨਾ, ਇਹ ਬਹੁਤ ਜ਼ਰੂਰੀ ਹੈ। ਰਿਸਪੈਕਟ ਕਰਨੀ ਸਿੱਖੋ। ਇੱਕ ਨੋਟ।